ਨਮਸਕਾਰ ਜੀ, welcome Samana Today news. C I A staff ਵੱਲੋਂ ਨਸ਼ੀਲੀਆਂ ਗੋਲੀਆਂ ਸਮੇਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ। ਸਮਾਣੇ ਦੇ ਸੀਆਈਏ ਸਟਾਫ ਵੱਲੋਂ ਕੁਤਬਨਪੁਰ ਟੀ ਪੁਆਇੰਟ ਤੇ ਨਾਕੇਬੰਦੀ ਦੌਰਾਨ ਪੈਦਲ ਆ ਰਹੇ ਇੱਕ ਵਿਅਕਤੀ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਲਿਫਾਫਾ ਖੇਤਾਂ ਵਿੱਚ ਸੁੱਟ ਦਿੱਤਾ, ਜਿਸ ਦੀ ਤਲਾਸ਼ੀ ਲਿੱਤੀ ਗਈ। ਉਸ ਕੋਲੋਂ ਪੰਜ ਸੌ ਦਸ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਸੀਆਈਏ ਸਟਾਫ ਮੁਖੀ ਜਸਪਾਲ ਸਿੰਘ ਨੇ ਦੱਸਿਆ ਕਿ ਆਰੋਪੀ ਦੀ ਪਛਾਣ ਵਿਕਰਮ ਸਿੰਘ ਪੁੱਤਰ ਜੋਗਾ ਸਿੰਘ, ਪਿੰਡ ਮੁਰਾਦਪੁਰਾ ਵਿਖੇ ਹੋਈ ਹੈ। ਮਾਮਲਾ ਦਰਜ ਕਰਕੇ ਅੱਜ ਮੈਡੀਕਲ ਕਰਵਾ ਕੇ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਦੀ ਮੰਗ ਕੀਤੀ ਜਾਵੇਗੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਦੀ ਸੀ ਕੀਤੀ ਹੋਈ ਸੀਗੀ ਜੀ ਕੁਤਬਨਪੁਰ ਟੀ ਪੁਆਇੰਟ ਤੇ। ਉੱਥੋਂ ਇਹ ਆਇਆ ਦੋਸ਼ੀ, ਇਹਨੇ ਪੁਲਿਸ ਪਾਰਟੀ ਨੂੰ ਦੇਖ ਕੇ ਲਿਫਾਫਾ ਸਿੱਟਤਾ। ਜਦੋਂ ਅਗਲਾ ਪ੍ਰੋਸੈਸ ਸਰਚ ਕੀਤੀ ਜੀ ਮੈਂ ਜਾ ਕੇ, ਤੇ ਇਹਦੇ ਕੋਲੋਂ ਪੰਜ ਸੌ ਦਸ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਅੱਜ ਮੁਕੱਦਮਾ ਦਰਜ ਕਰਤਾ ਜੀ, ਅੱਜ ਪੇਸ਼ ਕਰਾਂਗੇ ਅਦਾਲਤ 'ਚ, ਫਿਰ ਅਗਲਾ ਦੇਖਦੇ ਹਾਂ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਹੀ ਕੀ ਮਿਲਦਾ ਹੈ।
ਕੌਣ ਸੀ ਬੰਦਾ, ਕਿੱਥੇ ਦਾ ਰਹਿਣ ਵਾਲਾ ਸੀ?
ਇਹ ਸੀਗਾ ਜੀ ਵਿਕਰਮ ਸਿੰਘ ਸਨ of ਜੋਗਾ ਸਿੰਘ, ਵਾਸੀ ਪਿੰਡ ਮੁਰਾਦਪੁਰਾ ਜੀ, ਥਾਣਾ ਸਿਟੀ ਸਮਾਣਾ।
ਪਹਿਲੇ ਵੀ ਕੋਈ ਮਾਮਲੇ ਮੂਮਲੇ ਕੋਈ ਦਰਜ ਹੈ?
ਇਹ ਕਰਦੇ ਹਾਂ ਜੀ ਅਜੇ ਪੁੱਛਗਿੱਛ ਕਰਕੇ ਨਾ, ਰਿਮਾਂਡ ਲੈ ਕੇ ਮਾਨਯੋਗ ਅਦਾਲਤ ਤੋਂ ਫਿਰ ਅਗਲਾ ਦੇਖਦੇ ਹਾਂ ਜੀ।